कमिश्नर ऑफ पुलिस अमृतसर क्रिमिनल्स द एंटी सोशल एलिमेंट्स ਦੇ ਵਿਰੁੱਧ ਜੰਗ ਲਗਾਤਾਰ ਵਧਦੀ ਆ ਰਹੀ ਹੈ ਜਿਸ ਦੌਰਾਨ ਕੱਲ ਯਾਨੀ 24 10 25 ਨੂੰ ਇੱਕ ਮੁਲਜ਼ਮ ਰਬ ਸਿਮਰਨ ਸਿੰਘ son of ਗੁਰਦੇਵ ਸਿੰਘ ਵਾਸੀ ਕਮੇਰਪੁਰਾ ਪਿੰਡ ਲੋਪੋ ਕੇ ਇਨਾਂ ਨੂੰ ਐਫ ਆਰ ਨੰਬਰ 155 ਆਰਮਜ਼ ਐਕਟ ਦੇ ਤਹਿਤ ਪੀਐਸ ਰنجਿਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ 15 ਬੱਤੀ ਬੁਰਦੇ ਲਾਈਵ ਰਾਉਂਡਸ ਤੇ ਇੱਕ ਫੋਰਚਨਰ ਗੱਡੀ ਬਰਾਮਦ ਕੀਤੀ ਗਈ ਜਦ ਕੀ ਕਿ ਨਾਦੀ ਆਮਸ ਲਾਇਸੈਂਸ ਆਲਰੇਡੀ ਐਕਸਪਾਇਰਟ ਹੋ ਚੁੱਕੀ ਸੀ ਇਸ ਮਲਜ਼ਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ ਐਫਆਈਆਰ ਨੰਬਰ 99 ਐਨਡੀਪੀਐਸ ਐਕਟ ਦੇ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ ਜਿਨ੍ਹਾਂ ਕੋਲ 200 ਗ੍ਰਾਮ ਦੀ ਓਪੀਐਮ ਰਿਕਵਰ ਹੋਈ ਸੀ ਦੌਰਾਨ ਇਫਤਿਸ਼ਾਹ ਇਨ੍ਹਾਂ ਕੋਲ 64 ਲੱਖ 74000 ਕੈਸ਼ ਵੀ ਰਿਕਵਰ ਕੀਤੀ ਗਈ ਸੀ ਜਿਨਾਂ ਨੂੰ ਆਈਟੀ ਡਿਪਾਰਟਮੈਂਟ ਨੂੰ ਹੈਂਡਓਵਰ ਕੀਤੀ ਗਈ ਸੀ जिस बारे एक डीआईआर एंट्री भी कर दी थी गई थी। ਸਾਨੂੰ ਮੁੱਢਲੀ ਤਫ਼ਤੀਸ਼ ਉਰਨ ਇਹ ਹੀ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਈਅਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ। ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।